ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ ਤੇ ਅੱਜ ਅਸੀਂ ਇੱਕ ਵਾਰ ਫਿਰ ਗੱਲ ਕਰਾਂਗੇ ਫਿਲਮ Dhurandhar ਦੀ, ਜਿਸ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਇਸ ਫਿਲਮ ਨੂੰ ਦਰਸ਼ਕਾਂ ਦੇ ਵੱਲੋਂ ਬਹੁਤ ਪਿਆਰ ਵੀ ਦਿੱਤਾ ਜਾ ਰਿਹਾ ਹੈ, ਕਰੋੜਾਂ ਦੇ ਵਿੱਚ ਇਸ ਫਿਲਮ ਦੀ ਕਲੈਕਸ਼ਨ ਹੋ ਚੁੱਕੀ ਹੈ। ਪਰ ਅੱਜ ਇਸ ਫਿਲਮ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਕਿ ਕਿਵੇਂ ਇਸ ਫਿਲਮ ਦੀ ਐਕਟਰੈਸ ਨੂੰ ਚੂਜ਼ ਕੀਤਾ ਗਿਆ ਸੀਗਾ, ਕਿਉਂਕਿ ਜਦੋਂ ਹੁਣ ਇੰਟਰਵਿਊਜ਼ ਹੁੰਦੇ ਆ ਤਾਂ ਇੰਟਰਵਿਊਜ਼ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਉਂਦੀਆਂ ਤੇ ਗੱਲ ਇਹ ਵੀ ਨਿਕਲ ਕੇ ਆ ਰਹੀ ਹੈ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ ਇਸ ਫਿਲਮ ਦੀ ਐਕਟਰੈਸ ਨੂੰ ਚੂਜ਼ ਕਰਨ ਦੇ ਲਈ ਲਗਭਗ ਤੇਰਾਂ ਸੌ ਤੋਂ ਵੱਧ ਆਡੀਸ਼ਨਸ ਹੋਏ ਸੀ, ਜਿਸ ਤੋਂ ਬਾਅਦ ਡਾਇਰੈਕਟਰ ਨੂੰ ਲੱਗਾ ਸੀ ਕਿ ਹਾਂ, ਇਹ ਕੁੜੀ ਹੈ ਹੁਣ ਇਸ ਫਿਲਮ ਦਾ ਪਰਫੈਕਟ ਚਿਹਰਾ। ਦੱਸ ਦਈਏ ਕਿ ਇਸ ਫਿਲਮ ਨੂੰ ਲੈ ਕੇ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਜੋ ਆ ਪਸੰਦ ਕੀਤਾ ਜਾ ਰਿਹਾ। ਤਾਂ ਇਸੇ ਦੌਰਾਨ ਨਿਰਦੇਸ਼ਕ ਆਦਿੱਤਿਆ ਧਰ ਨੇ ਦੱਸਿਆ ਕਿ Dhurandhar ਦੀ ਕਹਾਣੀ ਬਹੁਤ ਹੀ ਜ਼ਿਆਦਾ ਸੈਂਸਿਟਿਵ ਤੇ ਦਮਦਾਰ ਹੈ, ਇਸ ਲਈ ਮੇਨ ਲੀਡ ਲਈ ਸਹੀ ਐਕਟਰ ਲੱਭਣਾ ਵੀ ਬਹੁਤ ਜ਼ਿਆਦਾ ਆਸਾਨ ਨਹੀਂ ਸੀ। ਕਾਸਟਿੰਗ ਡਾਇਰੈਕਟਰ ਮੁਕੇਸ਼ ਛਾਬੜਾ ਨੇ ਦੇਸ਼ ਭਰ ਤੋਂ ਨਵੇਂ ਤੇ ਪੁਰਾਣੇ ਚਿਹਰਿਆਂ ਨੂੰ ਸਾਹਮਣੇ ਲਿਆਉਂਦਾ। ਆਡੀਸ਼ਨ ਲਗਭਗ ਤਿੰਨ ਮਹੀਨਿਆਂ ਤੱਕ ਜਾਰੀ ਰਹੇ। ਹਰੇਕ ਐਕਟਰ ਦੀ ਪਰਫਾਰਮੈਂਸ ਨੂੰ ਵੱਖ-ਵੱਖ ਦ੍ਰਿਸ਼ਾਂ ਤੋਂ ਇਮੋਸ਼ਨਸ ਦੇ ਵਿੱਚ ਪਰਖਿਆ ਗਿਆ। ਇਹਨਾਂ ਲਈ ਤੇਰਾਂ ਸੌ ਤੋਂ ਵੱਧ ਆਡੀਸ਼ਨਸ ਹੋਏ। ਟੀਮ ਨੇ SaraArjun ਨੂੰ ਚੁਣਿਆ, ਜਿਸ ਨੂੰ ਆਦਿੱਤਿਆ ਧਰ ਨੇ ਸਭ ਤੋਂ ਬੈਸਟ ਦੱਸਿਆ। ਸਾਰਾ ਦੀ ਮਾਸੂਮੀਅਤ ਤੇ ਡੈਪਥ ਨੇ ਕਿਰਦਾਰਾਂ ਨੂੰ ਹੋਰ ਵੀ ਖਾਸ ਬਣਾ ਦਿੱਤਾ। ਨਿਰਦੇਸ਼ਕ ਦਾ ਮੰਨਣਾ ਹੈ ਕਿ ਉਹ ਰੋਲ ਲਈ ਬੈਸਟ ਸੀ ਅਤੇ ਉਸ ਦੀ ਪਰਫਾਰਮੈਂਸ ਨੇ ਫਿਲਮ ਨੂੰ ਹੋਰ ਵੀ ਨੈਕਸਟ ਲੈਵਲ ਦੇ ਉੱਤੇ ਪਹੁੰਚਾ ਦਿੱਤਾ। SaraArjun ਨੇ ਇੰਸਟਾਗ੍ਰਾਮ ਉੱਤੇ ਰਣਵੀਰ ਦਾ ਧੰਨਵਾਦ ਕੀਤਾ ਤੇ ਲਿਖਿਆ, ਤੁਹਾਡੇ ਨਾਲ ਕੰਮ ਕਰਨਾ ਇੱਕ ਸੁਪਨਾ ਸੀ। ਇਹ ਫਿਲਮ ਪਾਕਿਸਤਾਨ ਦੇ ਲਿਆਰੀ ਗੈਂਗ ਉੱਤੇ ਆਧਾਰਿਤ ਇੱਕ ਸਪਾਈ ਥ੍ਰਿਲਰ ਫਿਲਮ ਹੈ, ਜਿਸ ਵਿੱਚ ਰਣਵੀਰ ਇੱਕ ਰੋ ਏਜੰਟ ਦੇ ਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਸੰਜੇ ਦੱਤ, ਅਕਸ਼ੇ ਖੰਨਾ, ਆਰ ਮਾਧਵਨ ਅਤੇ ਅਰਜੁਨ ਰਾਮਪਾਲ ਦੇ ਨਾਲ ਸਾਰਾ ਦੀ ਐਂਟਰੀ ਵੀ ਜੋ ਆ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤੀ ਜਾ ਰਹੀ ਹੈ। ਫੈਨਸ ਸਾਰਾ ਤੇ ਰਣਵੀਰ ਦੀ ਕੈਮਿਸਟਰੀ ਦੇ ਵੀ ਜੋ ਆ ਦੀਵਾਨੇ ਹੋ ਚੁੱਕੇ ਹੈ। ਤਾਂ ਦੱਸ ਦਈਏ ਕਿ Dhurandhar film ਜੋ ਆ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਇੱਕ ਤਾਂ ਕਿਹਾ ਜਾ ਰਿਹਾ ਕਿ ਅਕਸ਼ੇ ਖੰਨਾ ਦਾ ਵੀ ਇਸ ਤੋਂ ਕਮਬੈਕ ਹੋ ਚੁੱਕਿਆ ਹੈ, ਕਿਉਂਕਿ ਫਿਲਮ ਦੇ ਵਿੱਚ ਦਰਸ਼ਕਾਂ ਦਾ ਇਹ ਕਹਿਣਾ ਹੈ ਕਿ ਹੀਰੋ ਤੋਂ ਵੱਧ ਜੋ ਮੇਨ ਲੀਡ ਦੇ ਵਿੱਚ ਰਣਵੀਰ ਸਿੰਘ ਆ, ਉਹਨਾਂ ਤੋਂ ਵੱਧ ਅਕਸ਼ੇ ਖੰਨਾ ਜੋ ਕਿ ਫਿਲਮ ਦੇ ਵਿੱਚ ਵਿਲਨ ਦਾ ਰੋਲ ਨਿਭਾ ਰਹੇ ਆ, ਉਹ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ ਤੇ ਅੱਜ ਅਸੀਂ ਇੱਕ ਵਾਰ ਫਿਰ ਗੱਲ ਕਰਾਂਗੇ ਫਿਲਮ Dhurandhar ਦੀ, ਜਿਸ ਨੇ ਪੂਰੀ ਤਬਾਹੀ ਮਚਾਈ ਹੋਈ ਹੈ। ਇਸ ਫਿਲਮ ਨੂੰ ਦਰਸ਼ਕਾਂ ਦੇ ਵੱਲੋਂ ਬਹੁਤ ਪਿਆਰ ਵੀ ਦਿੱਤਾ ਜਾ ਰਿਹਾ ਹੈ, ਕਰੋੜਾਂ ਦੇ ਵਿੱਚ ਇਸ ਫਿਲਮ ਦੀ ਕਲੈਕਸ਼ਨ ਹੋ ਚੁੱਕੀ ਹੈ। ਪਰ ਅੱਜ ਇਸ ਫਿਲਮ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਕਿ ਕਿਵੇਂ ਇਸ ਫਿਲਮ ਦੀ ਐਕਟਰੈਸ ਨੂੰ ਚੂਜ਼ ਕੀਤਾ ਗਿਆ ਸੀਗਾ, ਕਿਉਂਕਿ ਜਦੋਂ ਹੁਣ ਇੰਟਰਵਿਊਜ਼ ਹੁੰਦੇ ਆ ਤਾਂ ਇੰਟਰਵਿਊਜ਼ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਉਂਦੀਆਂ ਤੇ ਗੱਲ ਇਹ ਵੀ ਨਿਕਲ ਕੇ ਆ ਰਹੀ ਹੈ ਮੀਡੀਆ ਰਿਪੋਰਟਸ ਦੇ ਅਕੋਰਡਿੰਗ ਕਿ ਇਸ ਫਿਲਮ ਦੀ ਐਕਟਰੈਸ ਨੂੰ ਚੂਜ਼ ਕਰਨ ਦੇ ਲਈ ਲਗਭਗ ਤੇਰਾਂ ਸੌ ਤੋਂ ਵੱਧ ਆਡੀਸ਼ਨਸ ਹੋਏ ਸੀ, ਜਿਸ ਤੋਂ ਬਾਅਦ ਡਾਇਰੈਕਟਰ ਨੂੰ ਲੱਗਾ ਸੀ ਕਿ ਹਾਂ, ਇਹ ਕੁੜੀ ਹੈ ਹੁਣ ਇਸ ਫਿਲਮ ਦਾ ਪਰਫੈਕਟ ਚਿਹਰਾ। ਦੱਸ ਦਈਏ ਕਿ ਇਸ ਫਿਲਮ ਨੂੰ ਲੈ ਕੇ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਜੋ ਆ ਪਸੰਦ ਕੀਤਾ ਜਾ ਰਿਹਾ। ਤਾਂ ਇਸੇ ਦੌਰਾਨ ਨਿਰਦੇਸ਼ਕ ਆਦਿੱਤਿਆ ਧਰ ਨੇ ਦੱਸਿਆ ਕਿ Dhurandhar ਦੀ ਕਹਾਣੀ ਬਹੁਤ ਹੀ ਜ਼ਿਆਦਾ ਸੈਂਸਿਟਿਵ ਤੇ ਦਮਦਾਰ ਹੈ, ਇਸ ਲਈ ਮੇਨ ਲੀਡ ਲਈ ਸਹੀ ਐਕਟਰ ਲੱਭਣਾ ਵੀ ਬਹੁਤ ਜ਼ਿਆਦਾ ਆਸਾਨ ਨਹੀਂ ਸੀ। ਕਾਸਟਿੰਗ ਡਾਇਰੈਕਟਰ ਮੁਕੇਸ਼ ਛਾਬੜਾ ਨੇ ਦੇਸ਼ ਭਰ ਤੋਂ ਨਵੇਂ ਤੇ ਪੁਰਾਣੇ ਚਿਹਰਿਆਂ ਨੂੰ ਸਾਹਮਣੇ ਲਿਆਉਂਦਾ। ਆਡੀਸ਼ਨ ਲਗਭਗ ਤਿੰਨ ਮਹੀਨਿਆਂ ਤੱਕ ਜਾਰੀ ਰਹੇ। ਹਰੇਕ ਐਕਟਰ ਦੀ ਪਰਫਾਰਮੈਂਸ ਨੂੰ ਵੱਖ-ਵੱਖ ਦ੍ਰਿਸ਼ਾਂ ਤੋਂ ਇਮੋਸ਼ਨਸ ਦੇ ਵਿੱਚ ਪਰਖਿਆ ਗਿਆ। ਇਹਨਾਂ ਲਈ ਤੇਰਾਂ ਸੌ ਤੋਂ ਵੱਧ ਆਡੀਸ਼ਨਸ ਹੋਏ। ਟੀਮ ਨੇ SaraArjun ਨੂੰ ਚੁਣਿਆ, ਜਿਸ ਨੂੰ ਆਦਿੱਤਿਆ ਧਰ ਨੇ ਸਭ ਤੋਂ ਬੈਸਟ ਦੱਸਿਆ। ਸਾਰਾ ਦੀ ਮਾਸੂਮੀਅਤ ਤੇ ਡੈਪਥ ਨੇ ਕਿਰਦਾਰਾਂ ਨੂੰ ਹੋਰ ਵੀ ਖਾਸ ਬਣਾ ਦਿੱਤਾ। ਨਿਰਦੇਸ਼ਕ ਦਾ ਮੰਨਣਾ ਹੈ ਕਿ ਉਹ ਰੋਲ ਲਈ ਬੈਸਟ ਸੀ ਅਤੇ ਉਸ ਦੀ ਪਰਫਾਰਮੈਂਸ ਨੇ ਫਿਲਮ ਨੂੰ ਹੋਰ ਵੀ ਨੈਕਸਟ ਲੈਵਲ ਦੇ ਉੱਤੇ ਪਹੁੰਚਾ ਦਿੱਤਾ। SaraArjun ਨੇ ਇੰਸਟਾਗ੍ਰਾਮ ਉੱਤੇ ਰਣਵੀਰ ਦਾ ਧੰਨਵਾਦ ਕੀਤਾ ਤੇ ਲਿਖਿਆ, ਤੁਹਾਡੇ ਨਾਲ ਕੰਮ ਕਰਨਾ ਇੱਕ ਸੁਪਨਾ ਸੀ। ਇਹ ਫਿਲਮ ਪਾਕਿਸਤਾਨ ਦੇ ਲਿਆਰੀ ਗੈਂਗ ਉੱਤੇ ਆਧਾਰਿਤ ਇੱਕ ਸਪਾਈ ਥ੍ਰਿਲਰ ਫਿਲਮ ਹੈ, ਜਿਸ ਵਿੱਚ ਰਣਵੀਰ ਇੱਕ ਰੋ ਏਜੰਟ ਦੇ ਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਸੰਜੇ ਦੱਤ, ਅਕਸ਼ੇ ਖੰਨਾ, ਆਰ ਮਾਧਵਨ ਅਤੇ ਅਰਜੁਨ ਰਾਮਪਾਲ ਦੇ ਨਾਲ ਸਾਰਾ ਦੀ ਐਂਟਰੀ ਵੀ ਜੋ ਆ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤੀ ਜਾ ਰਹੀ ਹੈ। ਫੈਨਸ ਸਾਰਾ ਤੇ ਰਣਵੀਰ ਦੀ ਕੈਮਿਸਟਰੀ ਦੇ ਵੀ ਜੋ ਆ ਦੀਵਾਨੇ ਹੋ ਚੁੱਕੇ ਹੈ। ਤਾਂ ਦੱਸਦੇ ਕਿ Dhurandhar film ਜੋ ਆ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਇੱਕ ਤਾਂ ਕਿਹਾ ਜਾ ਰਿਹਾ ਕਿ ਅਕਸ਼ੇ ਖੰਨਾ ਦਾ ਵੀ ਇਸ ਤੋਂ ਕਮਬੈਕ ਹੋ ਚੁੱਕਿਆ ਹੈ, ਕਿਉਂਕਿ ਫਿਲਮ ਦੇ ਵਿੱਚ ਦਰਸ਼ਕਾਂ ਦਾ ਇਹ ਕਹਿਣਾ ਹੈ ਕਿ ਹੀਰੋ ਤੋਂ ਵੱਧ ਜੋ ਮੇਨ ਲੀਡ ਦੇ ਵਿੱਚ ਰਣਵੀਰ ਸਿੰਘ ਆ, ਉਹਨਾਂ ਤੋਂ ਵੱਧ ਅਕਸ਼ੇ ਖੰਨਾ ਜੋ ਕਿ ਫਿਲਮ ਦੇ ਵਿੱਚ ਵਿਲਨ ਦਾ ਰੋਲ ਨਿਭਾ ਰਹੇ ਆ, ਉਹ ਉਹ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ।